ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜੇ ਭਾਰੀ ਨਾਪ ਵਾਲੇ ਸੂਟ ਆ, ਜਿਵੇਂ ਜਿਨ੍ਹਾਂ ਦੀ 24-25 ਇੰਚ ਛਾਤੀ ਤੋਂ ਨਾਪ ਆ, 22 ਇੰਚ ਉਹਨਾਂ ਦੀ ਕਮਰ ਤੋਂ ਨਾਪ ਆ, ਤੇ ਉਹਦੇ ਜਿਹੜੇ ਪਲੇਟ ਆ ਉਹ ਆਪਾਂ ਨਿਸ਼ਾਨ ਕਿੰਨੇ ਇੰਚ ਤੇ ਲਗਾਉਣੇ ਆ ਤੇ ਕਿਸ ਤਰ੍ਹਾਂ ਨਿਸ਼ਾਨ ਲਗਾਉਣੇ ਆ, ਕਿੰਨੀ ਉਹਨਾਂ ਦੀ ਲੰਬਾਈ ਲਗਾਉਣੀ ਆ, ਕਿੰਨੀ ਉਹਨਾਂ ਦੀ ਚੌੜਾਈ ਦੇ ਵਿੱਚ ਉਹ ਰੱਖਣੇ ਆ, ਇਹ ਸਾਰਾ ਕੁਝ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੀ ਲਾਈਕ ਕਰ ਦਿਓ, ਨਾਲ ਹੀ ਬੈਲ ਆਈਕਨ ਨੂੰ ਵੀ ਦਬਾ ਦਿਓ ਤਾਂ ਕਿ ਨਵੀਆਂ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਤੇ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ ਤੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ ਤੇ ਤੁਸੀਂ ਜਲਦੀ ਨਾਲ ਸਾਡੀ ਵੀਡੀਓ ਜਿਹੜੀ ਆ ਉਹ ਦੇਖ ਸਕੋ।
ਤੇ ਇੱਥੇ ਹੁਣ ਸੂਟ ਦੀ ਜਿਹੜੀ ਹੈ ਕਟਿੰਗ ਮੈਂ ਕਰ ਲਈ ਹੈ, ਸ਼ਰਟ ਦੀ ਪ੍ਰੋਪਰ ਕਟਿੰਗ ਕਰ ਲਈ ਹੈ, ਸਾਰੀਆਂ ਜਿਹੜੀਆਂ ਕਾਟਾਂ ਵਗੈਰਾ ਪਾ ਲਈਆਂ ਨੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਇਹ ਸੂਟ ਦਾ ਨਾਪ ਜਿਹੜਾ 24 ਇੰਚ ਛਾਤੀ ਤੋਂ ਆ ਤੇ 22 ਇੰਚ ਜਿਹੜਾ ਇਸ ਦਾ ਕਮਰ ਤੋਂ ਨਾਪ ਆ। ਤੇ ਇਹਦੇ ਵਾਸਤੇ ਆਪਾਂ 11.75 ਇੰਚ ਤੇ ਪਲੇਟ ਪਾਵਾਂਗੇ। ਇਹ ਸਿਰਫ ਜਿਹੜਾ ਹਿਸਾਬ ਆ ਮੈਂ ਤੁਹਾਨੂੰ ਇਸ ਨਾਪ ਵਾਸਤੇ ਦੱਸ ਰਹੀ ਆ, ਕਿਉਂਕਿ ਹਰ ਇੱਕ ਨਾਪ ਵਾਸਤੇ ਵੱਖ-ਵੱਖ ਪਲੇਟਾਂ ਦੇ ਨਿਸ਼ਾਨ ਲੱਗਦੇ ਆ। ਜਦੋਂ ਵੀ ਤੁਸੀਂ ਪਲੇਟਾਂ ਦੇ ਨਿਸ਼ਾਨ ਲਗਾਉਣੇ ਆ, ਹਰ ਇੱਕ ਨਾਪ ਲਈ ਵੱਖ-ਵੱਖ ਨਿਸ਼ਾਨ ਲੱਗਣੇ ਆ। 11.75 ਇੰਚ ਤੇ ਆਪਾਂ ਉੱਪਰੋਂ ਨਿਸ਼ਾਨ ਲਗਾ ਲਿਆ ਤੇ 4 ਇੰਚ ਤੇ ਆਪਾਂ ਇੱਧਰ ਵਾਲੀ ਸਾਈਡ ਤੋਂ ਨਿਸ਼ਾਨ ਲਗਾਉਣਾ ਚੌੜਾਈ ਵਾਲੇ ਪਾਸਿਓਂ, ਜਿੱਧਰੋਂ ਕਿ ਸਾਡਾ ਪਲੇਟ ਜਿਹੜਾ ਵਾ ਚੌੜਾਈ ਵਿੱਚ ਪੈਣਾ ਆ। 4 ਇੰਚ ਤੇ ਨਿਸ਼ਾਨ ਲਗਾਉਣਾ ਆ। ਜਦੋਂ ਤੁਹਾਡਾ ਸੂਟ ਦਾ ਜਿਹੜਾ ਛਾਤੀ ਦਾ ਨਾਪ ਆ ਉਹ 22 ਇੰਚ ਤੋਂ ਵੱਧ ਜਾਵੇ, ਉਦੋਂ ਇਹ ਵਾਲਾ ਜਿਹੜਾ ਨਿਸ਼ਾਨ ਆ ਉਹ 4 ਇੰਚ ਤੇ ਲੱਗੇਗਾ। ਵੈਸੇ ਨਾਰਮਲੀ 3.5 ਇੰਚ ਤੇ ਲੱਗਦਾ ਹੈ। ਤੇ ਇੱਥੇ ਪਲੇਟ ਦੀ ਜਿਹੜੀ ਲੈਂਥ ਆ ਉਹ ਆਪਾਂ 6.5 ਇੰਚ ਰੱਖਾਂਗੇ। 6.5 ਇੰਚ ਪਲੇਟ ਦੀ ਲੈਂਥ ਇਸ ਲਈ ਆਪਾਂ ਰੱਖਣੀ ਆ ਕਿਉਂਕਿ ਜਿਹੜਾ ਪੇਟ ਜਿਨ੍ਹਾਂ ਦਾ ਬਹੁਤ ਜ਼ਿਆਦਾ ਵਧਿਆ ਹੁੰਦਾ ਹੈ, ਉਹਨਾਂ ਦਾ ਫਿਰ ਸੂਟ ਪੇਟ ਤੋਂ ਜਿਹੜਾ ਉਹ ਟਾਈਟ ਹੋ ਜਾਂਦਾ ਜੇਕਰ ਆਪਾਂ ਲੰਬਾ ਪਲੇਟ ਪਾ ਦਈਏ। ਇਸ ਚੀਜ਼ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਆ, ਜਦੋਂ ਪੇਟ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਤੇ ਉੱਥੇ ਆਪਾਂ ਪਲੇਟ ਦੀ ਜਿਹੜੀ ਲੈਂਥ ਆ ਉਹ 7 ਤੋਂ ਘਟਾ ਕੇ 6.5 ਇੰਚ ਕਰ ਦੇਣੀ ਆ। ਨਾਰਮਲੀ ਪਲੇਟ ਦੀ ਲੈਂਥ ਜਿਹੜੀ ਆ ਉਹ 7 ਇੰਚ ਹੁੰਦੀ ਆ। ਤੇ ਹੁਣ ਆਪਾਂ ਇੱਧਰ ਵਾਲੀ ਸਾਈਡ ਤੇ ਪਲੋਈ ਦਾ ਨਿਸ਼ਾਨ ਲਗਾਉਣਾ। ਪਲੋਈ ਦਾ ਨਿਸ਼ਾਨ ਵੀ ਉਸ ਤਰ੍ਹਾਂ ਆਪਾਂ ਨਾਰਮਲੀ ਨਾਪ ਦੇ ਵਿੱਚ 2 ਇੰਚ ਤੇ ਲਗਾਉਂਦੇ। ਇੱਥੇ ਆਪਾਂ ਹੁਣ ਇੱਥੋਂ ਪਲੇਟ ਤੋਂ ਰੱਖ ਕੇ ਇੰਚ ਟੇਪ ਤੇ 2.5 ਇੰਚ ਤੇ ਨਿਸ਼ਾਨ ਲਗਾ ਲੈਣਾ ਵਾ। ਪਲੇਟ ਦੇ ਸਿੱਧਾ ਇੰਚ ਟੇਪ ਰੱਖ ਕੇ 2.5 ਇੰਚ ਤੇ ਆਪਾਂ ਨਿਸ਼ਾਨ ਲਗਾ ਲੈਣਾ ਵਾ। ਹੁਣ 2.5 ਇੰਚ ਤੋਂ ਆਪਾਂ ਜਿਹੜਾ ਟੇਢਾ ਇੰਚੀ ਟੇਪ ਰੱਖਾਂਗੇ ਤੇ ਨੀਚੇ ਜਿੱਥੇ ਤੁਹਾਡਾ ਕਮਰ ਦਾ ਨਿਸ਼ਾਨ ਆ, ਜਿੱਥੇ ਵੀ ਕਮਰ ਦਾ ਨਿਸ਼ਾਨ ਆ, ਕਮਰ ਦੇ ਨਿਸ਼ਾਨ ਤੋਂ 1 ਇੰਚ ਨੀਚੇ ਆ ਕੇ ਆਪਾਂ ਇਹ ਵਾਲਾ ਜਿਹੜਾ ਵਾ ਪਲੇਟ ਦਾ ਨਿਸ਼ਾਨ ਲਗਾਵਾਂਗੇ। ਕਮਰ ਦੇ ਨਿਸ਼ਾਨ ਤੋਂ 1 ਇੰਚ ਥੱਲੇ ਆ ਜਾਣਾ ਆਪਾਂ ਜਦੋਂ ਪਲੇਟ ਦਾ ਨਿਸ਼ਾਨ ਲਗਾਉਣਾ ਹੈ ਤੇ ਤਿਰਛਾ ਜਿਹੜਾ ਉਹ ਮਿਲਾ ਦੇਣਾ ਆ। ਇਹ ਸਾਡਾ ਸਾਈਡ ਵਾਲੀ ਪਲੋਈ ਦਾ ਨਿਸ਼ਾਨ ਲੱਗ ਗਿਆ।
ਤੇ ਹੁਣ ਆਪਾਂ ਇੱਧਰ ਵਾਲੀ ਸਾਈਡ ਵਾਲਾ ਜਿਹੜਾ ਨਿਸ਼ਾਨ ਲਗਾਉਣਾ ਹੈ, ਉਹ ਵੇਖੋ ਕਿਸ ਤਰ੍ਹਾਂ ਲਗਾਉਣਾ ਹੈ। ਜਿੱਥੇ ਆ ਵੇਖੋ ਕਾਰਨਰ ਆ ਗਿਆ ਸਾਡਾ ਮੋਢੇ ਦੀ ਫਰੰਟ ਕਾਟ ਦਾ, ਜਿਹੜਾ ਜਿੱਥੇ ਨੁੱਕਰ ਆਉਂਦੀ ਆ, ਇੱਥੇ ਆਪਾਂ ਇੰਚੀ ਟੇਪ ਜਿਹੜਾ ਫੇਰ ਤਿਰਛਾ ਕਰਕੇ ਰੱਖਣਾ। ਬਿਲਕੁਲ ਨੁੱਕਰ ਦੇ ਵਿੱਚ ਤੁਸੀਂ ਰੱਖਣਾ ਜਿੱਥੇ ਇਹਦੇ ਚੌਰਸ ਬਾਕਸ ਬਣਿਆ, ਤੇ ਇੱਥੇ ਵੀ 2.5 ਇੰਚ ਦਾ ਨਿਸ਼ਾਨ ਲਗਾਉਣਾ ਆ। ਨਾਰਮਲੀ ਨਾਪ ਦੇ ਵਿੱਚ ਇਹ ਵੀ ਨਿਸ਼ਾਨ ਜਿਹੜਾ 2 ਇੰਚ ਤੇ ਲੱਗਦਾ ਹੈ। ਜਿਹੜੇ 18 ਤੋਂ ਲੈ ਕੇ 22 ਇੰਚ ਛਾਤੀ ਤੱਕ ਇਹ ਨਿਸ਼ਾਨ ਜਿਹੜਾ 2 ਇੰਚ ਤੇ ਲੱਗਦਾ ਹੈ। ਜਦੋਂ 22 ਇੰਚ ਤੋਂ ਉੱਪਰ ਚੈਸਟ ਦਾ ਨਾਪ ਬ੍ਰੈਸਟ ਦਾ ਚਲੇ ਜਾਂਦਾ ਵਾ ਤੇ ਉੱਥੇ ਇਹ ਨਿਸ਼ਾਨ ਜਿਹੜੇ 2.5 ਇੰਚ ਦੇ ਹੋ ਜਾਂਦੇ। ਇਹ 6.5 ਇੰਚ ਤੱਕ ਆਪਾਂ ਇਸ ਦੀ ਲੈਂਥ ਰੱਖੀ ਆ। ਹੁਣ ਇਹਦਾ ਆਪਾਂ ਸੈਂਟਰ ਕਰ ਲੈਣਾ ਵਾ। 6.5 ਇੰਚ ਦਾ ਸੈਂਟਰ ਕਰ ਲਿਆ 3.25 ਇੰਚ ਤੇ, ਤੇ ਅੱਧਾ ਇੰਚ ਇੱਧਰ ਨਿਸ਼ਾਨ ਲਗਾਉਣਾ, ਅੱਧਾ ਇੰਚ ਪਲੇਟ ਦਾ ਨਿਸ਼ਾਨ ਇੱਧਰ ਲਗਾ ਕੇ ਇਸ ਤਰ੍ਹਾਂ ਇਹਨਾਂ ਨੂੰ ਆਪਸ ਦੇ ਵਿੱਚ ਤਿਰਛਾ ਮਿਲਾ ਦੇਣਾ ਹੈ। ਇਸ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਤਿਰਛਾ ਮਿਲਾ ਦੇਣਾ ਹੈ। ਦੋਨੋਂ ਸਾਈਡ ਤੇ ਨਿਸ਼ਾਨ ਜਿਹੜੇ ਤੁਸੀਂ ਇਸ ਤਰ੍ਹਾਂ ਕਰਕੇ ਆਪਣੇ ਪੱਕੇ ਕਰ ਲੈਣੇ ਨੇ। ਇਹ ਸਿਰਫ 24 ਛਾਤੀ ਦਾ ਜਿਹੜਾ ਪਲੇਟਾਂ ਦਾ ਨਿਸ਼ਾਨ ਦੱਸ ਰਹੀ ਹਾਂ ਤੁਹਾਨੂੰ ਹਿਸਾਬ। ਜੇ ਇਸ ਤੋਂ ਛਾਤੀ ਦਾ ਨਾਪ ਘੱਟ ਹੋਏ ਤੇ ਫਿਰ ਜਿਹੜਾ ਹੈ ਉਹ ਹੋਰ ਤਰੀਕੇ ਦੇ ਨਾਲ ਪਲੇਟ ਪੈਣਗੇ। ਤੇ ਇੱਥੇ ਹੁਣ ਆ ਮੈਂ ਮਾਰਕਰ ਲੈ ਲਿਆ। ਜੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਮਾਰਕ ਹੈ ਤੇ ਤੁਸੀਂ ਇਹਦੇ ਨਾਲ ਪਲੇਟਾਂ ਦੇ ਨਿਸ਼ਾਨ ਜਿਹੜੇ ਦੂਸਰੀ ਸਾਈਡ ਤੇ ਖੜ ਸਕਦੇ ਹੋ, ਤੇ ਜੇਕਰ ਇਸ ਤਰ੍ਹਾਂ ਦਾ ਮਾਰਕਰ ਨਹੀਂ ਹੈਗਾ ਤੇ ਤੁਸੀਂ ਕੋਈ ਵੀ ਤਰਪਾਈ ਵਾਲੀ ਸੂਈ ਲੈ ਲਓ ਜਾਂ ਮਸ਼ੀਨ ਦੀ ਸੂਈ ਲੈ ਸਕਦੇ ਹੋ। ਤੇ ਇਹਨੂੰ ਆਪਣੇ ਪਲੇਟ ਦੇ ਪੁਆਇੰਟ ਤੇ ਜਿਹੜਾ ਖੋਬ ਲੈਣਾ ਹੈ, ਤੇ ਉਸ ਤੋਂ ਬਾਅਦ ਦੂਸਰੀ ਸਾਈਡ ਤੇ ਆਪਾਂ ਜਿੱਥੇ ਸੂਈ ਸਾਡੀ ਨਿਕਲੀ ਹੋਈ ਆ, ਉੱਥੇ ਨਿਸ਼ਾਨ ਲਗਾ ਲਾਂਗੇ ਪਲੇਟ ਦਾ। ਇਹ ਬੈਕ ਸਾਈਡ ਤੇ ਸਾਡਾ ਚਲੇ ਗਿਆ। ਸੈਂਟਰ ਦੇ ਵਿੱਚ ਵੀ ਇਸੇ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਇਸ ਤਰ੍ਹਾਂ ਤੁਸੀਂ ਪਲੇਟ ਪਾਓਗੇ ਤੇ ਕਦੀ ਵੀ ਪਲੇਟ ਜਿਹੜੇ ਉਹ ਵਿੰਗੇ ਟੇਢੇ ਨਹੀਂ ਹੋਣਗੇ। ਇੱਧਰ ਵਾਲੀ ਸਾਈਡ ਤੇ ਵੀ ਇਸੇ ਤਰ੍ਹਾਂ ਨਿਸ਼ਾਨ ਜਿਹੜੇ ਆਪਾਂ ਲਗਾ ਲੈਣੇ ਆ। ਸੈਂਟਰ ਦੇ ਵਿੱਚ ਵੀ ਇਹ ਸਾਡੇ ਚਾਰੇ ਪਾਸੇ ਜਿਹੜੇ ਆ ਨਿਸ਼ਾਨ ਲੱਗ ਗਏ, ਬੈਕ ਸਾਈਡ ਤੇ ਵੀ ਨਿਸ਼ਾਨ ਲੱਗ ਗਿਆ ਤੇ ਫਰੰਟ ਸਾਈਡ ਤੇ ਵੀ ਨਿਸ਼ਾਨ ਲੱਗ ਗਿਆ ਲੰਬੇ ਪਲੇਟ ਦਾ। ਤੇ ਜੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਮਾਰਕਰ ਹੈ ਤੇ ਤੁਸੀਂ ਇਸ ਤਰੀਕੇ ਦੇ ਨਾਲ ਮਾਰਕਰ ਦੇ ਨਾਲ ਜਿਹੜਾ ਇਹ ਨਿਸ਼ਾਨ ਆਪਣਾ ਲਗਾ ਲੈਣਾ। ਮਾਰਕਰ ਦੇ ਨਾਲ ਵੀ ਨਿਸ਼ਾਨ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਲੱਗ ਜਾਂਦਾ ਹੈ। ਤੇ ਇਸੇ ਤਰ੍ਹਾਂ ਤੁਸੀਂ ਆਪਣੇ ਨਿਸ਼ਾਨ ਜਿਹੜੇ ਦੂਸਰੀ ਸਾਈਡ ਲੈ ਜਾਣੇ। ਇਸੇ ਤਰ੍ਹਾਂ ਜਿਹੜੇ ਪਲੋਈਆਂ ਦੇ ਨਿਸ਼ਾਨ ਆ, ਉਹ ਵੀ ਆਪਾਂ ਮਾਰਕਰ ਦੇ ਨਾਲ ਇਸ ਤਰ੍ਹਾਂ ਪੱਕੇ ਕਰ ਲੈਣੇ ਆ ਕਿ ਦੂਸਰੀ ਸਾਈਡ ਵੀ ਜਿਹੜਾ ਇੰਪ੍ਰੈਸ਼ਨ ਇਹਨਾਂ ਦਾ ਚਲਾ ਜਾਵੇ ਤੇ ਸਾਨੂੰ ਪਲੇਟ ਪਾਉਣ ਵਿੱਚ ਆਸਾਨੀ ਹੋਏ। ਬਾਅਦ ਵਿੱਚ ਆਪਾਂ ਦੂਸਰੇ ਜਿਹੜੇ ਬਲੂ ਮਾਰਕਰ ਨਾਲ ਨਿਸ਼ਾਨ ਜਿਹੜੇ ਉਹ ਲਗਾ ਲਾਂਗੇ। ਤੇ ਸਾਰੇ ਨਿਸ਼ਾਨ ਜਿਹੜੇ ਪ੍ਰੋਪਰ ਤਰੀਕੇ ਨਾਲ ਲੱਗ ਚੁੱਕੇ ਆ। ਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਆ ਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ।